ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜਿਹੜਾ ਪਰਨਾ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਦੀ ਲੈਂਥ ਹੈਗੀ ਆ ਸਾਢੇ ਤਿੰਨ ਮੀਟਰ ਤੇ ਕੱਪੜਾ ਹੈਗਾ ਰੂਬੀਆ ਦੇ ਵਿੱਚ। ਤੇ ਅੱਜ ਪਰਨਾ ਬੰਨ੍ਹਣਾ ਦੱਸਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ, ਇੱਕ ਕੰਨੀ ਅੰਦਰ ਵਾਲੀ ਸਾਈਡ ਮੋੜ ਕੇ ਆਪਾਂ ਕੰਨੀ ਅੰਦਰ ਮੋੜਨ ਤੋਂ ਬਾਅਦ ਕੀ ਕਰਨਾ, ਆਪਾਂ ਪਹਿਲਾ ਲੜ ਲਾਉਣਾ। ਇਹ ਆਪਾਂ ਬੇਸ ਤੇ ਬੰਨ੍ਹ ਰਹੇ ਹਾਂ। ਇਹ ਬੇਸ ਤੇ ਤਾਂ ਬੰਨ੍ਹ ਰਹੇ ਹਾਂ ਤਾਂ ਕਿ ਜਿਹੜੇ ਮੋਨੇ ਵੀਰ ਆ ਉਹਨਾਂ ਨੂੰ ਵੀ ਬੰਨ੍ਹਣ ਦੇ ਵਿੱਚ ਆਸਾਨੀ ਰਹੇ ਤੇ ਇੱਕ ਇਹਦੇ ਨਾਲ ਸ਼ੇਪ ਵਧੀਆ ਬਣ ਜਾਂਦੀ ਆ। ਸੋ ਪਹਿਲੇ ਲੜ ਦੇ ਵਿੱਚ ਹਲਕੇ ਹਲਕੇ ਵੱਟ ਪਾ ਕੇ ਆਪਾਂ ਪਹਿਲਾ ਲੜ ਲਾ ਦਾਂਗੇ। ਪਹਿਲੇ ਲੜ ਨੂੰ ਜਦੋਂ ਆਪਾਂ ਲਾਉਣਾ ਗਾ, ਥੱਲੇ ਵਾਲੀ ਸਾਈਡ ਤੋਂ ਟਾਈਟ ਰੱਖਾਂਗੇ ਔਰ ਉੱਪਰ ਵਾਲੀ ਸਾਈਡ ਆ ਜਿਹੜੀ ਉਹ ਢਿੱਲੀ ਰਹੂਗੀ ਤਾਂ ਕਿ ਵਧੀਆ ਗੋਲਾਈ ਦੇ ਵਿੱਚ ਸ਼ੇਪ ਆ ਜੇ। ਤੇ ਜਿੰਨੇ ਵੀ ਵੀਰ ਭਰਾ ਸੱਜਣ ਮਿੱਤਰ ਇਹ ਪੇਜ ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਫੋਲੋ ਜ਼ਰੂਰ ਕਰੋ। ਜੇਕਰ ਤੁਸੀਂ ਪੱਗ ਸਿੱਖਣੀ ਚਾਹੁੰਦੇ ਹੋ, ਜੇ ਕੋਈ ਵੀ ਪ੍ਰੋਬਲਮ ਆਉਂਦੀ ਆ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਪਰਨੇ ਦੀ ਪੂਣੀ ਬਾਹਲੇ ਬੰਦਿਆਂ ਤੋਂ ਖੁੱਲ੍ਹ ਜਾਂਦੀ, ਤਾਂ ਤੁਸੀਂ ਦੇਖੋ ਉੱਪਰ ਦੋਵੇਂ ਪਾਸੇ ਖੁੱਲ੍ਹੇ ਆਪਾਂ ਇਕੱਠੇ ਕਰਕੇ ਥੱਲੇ ਬੰਦ ਪਾਸਾ ਰੱਖ ਕੇ ਜਿਹੜੀ ਪੂਣੀ ਆ ਉਹ ਸੈੱਟ ਕਰ ਲੈਣੀ ਆ। ਇਹ ਤੋਂ ਬਾਅਦ 'ਚ ਇਕੱਠਾ ਕਰਕੇ ਹਲਕਾ ਜਿਹਾ ਵੱਟ ਪੈ ਜਾਣਗੇ ਆਟੋਮੈਟਿਕਲੀ ਇਹਦੇ ਵਿੱਚ ਸਿੰਗਲ ਦੇ ਵਿੱਚ। ਤੇ ਬਾਕੀ ਜੇ ਕਿਸੇ ਵੀ ਵੀਰ ਭਰਾ ਸੱਜਣ ਮਿੱਤਰ ਨੇ ਦਸਤਾਰ ਖਰੀਦਣੀ ਹੋਵੇ, ਕੱਪੜਾ ਖਰੀਦਣਾ ਹੋਵੇ ਦਸਤਾਰ ਦਾ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਵਿਰਾਸਤ ਟਰਬਨ ਸਟੋਰ ਦੇ ਨਾਮ ਤੋਂ ਆਪਣੀ ਅਕੈਡਮੀ ਵੀ ਆ ਜਿਹੜੀ ਉਹ ਚੱਲ ਰਹੀ ਹੈਗੀ। ਤੇ ਉੱਪਰਲੀ ਸਾਈਡ ਦੋਵੇਂ ਬੰਦ ਪਾਸੇ ਕਰਕੇ ਥੱਲੇ ਖੁੱਲ੍ਹਾ ਪਾਸਾ ਉੱਪਰਲੀ ਸਾਈਡ ਕਰਕੇ ਥੱਲੇ ਬੰਦ ਪਾਸਾ ਕਰਕੇ ਵੱਟ ਆਟੋਮੈਟਿਕਲੀ ਪੈ ਜਾਣਗੇ। ਤੇ ਹਲਕਾ ਜਿਹਾ ਤੁਸੀਂ ਦੇਖੋ ਗੋਲਾਈ ਦੇ ਵਿੱਚ ਸ਼ੇਪ ਆਉਣੀ ਸਟਾਰਟ ਹੋ ਗਈ ਆ। ਜਦੋਂ ਵੀ ਜਿਹੜੇ ਬਾਹਲੇ ਭਰਾ ਕੀ ਕਹਿੰਦੇ ਹੁੰਦੇ ਵੀ ਪਰਨਾ ਅਸੀਂ ਕਿਹੜੇ ਕੱਪੜੇ 'ਚ ਬੰਨੀਏ, ਰੂਬੀਆ ਦਾ ਜਿਹੜਾ ਕੱਪੜਾ ਹੁੰਦਾ ਉਹਦੇ ਵਿੱਚ ਪਰਨਾ ਥੋੜ੍ਹਾ ਜਿਹਾ ਫਲਾਵਟ ਦੇ ਵਿੱਚ ਆ ਜਾਂਦਾ, ਤਾਂ ਕਰਕੇ ਮੈਂ ਜ਼ਿਆਦਾਤਰ ਹੈ ਨਾ ਵੀਰਾਂ ਨੂੰ ਰੂਬੀਆ ਕੱਪੜਾ ਤਾਂ ਹੀ ਰਿਕਮੈਂਡ ਕਰਦਾ ਹੁੰਦਾ। ਬਾਕੀ ਤੁਸੀਂ ਫੁੱਲ ਵੈਲ ਵੀ ਬੰਨ੍ਹ ਸਕਦੇ ਹੋ। ਫੁੱਲ ਵੈਲ ਸਾਢੇ ਚਾਰ ਦੀ ਸ਼ੇਪ ਇੰਨੀ ਕੁ ਬਣੂਗੀ ਇਹਦੀ, ਜਿਵੇਂ ਸਾਢੇ ਕੁ ਤਿੰਨ ਦੀ ਬਣ ਗਈ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਵਾਲੀ ਸਾਈਡ ਤੋਂ ਆਪਾਂ ਹਲਕਾ ਹਲਕਾ ਉੱਪਰ ਵਾਲੀ ਸਾਈਡ ਨੂੰ ਹੁਣ ਚੱਕਣ ਲੱਗ ਜਾਣਾ। ਉੱਪਰ ਵਾਲੀ ਸਾਈਡ ਨੂੰ ਚੱਕ ਕੇ ਇਹ ਤੋਂ ਬਾਅਦ ਅਗਲਾ ਲੜ ਲੱਗੂਗਾ। ਅਗਲੇ ਲੜ ਦੇ ਵਿੱਚ ਫੇਰ ਆਪਾਂ ਦੋਵੇਂ ਪਾਸੇ ਆ ਜਿਹੜੇ ਖੁੱਲ੍ਹੇ ਆ, ਉੱਪਰ ਵਾਲੀ ਸਾਈਡ ਕਰਕੇ ਥੱਲੇ ਬੰਦ ਪਾਸਾ ਕਰਕੇ ਸੈਟਿੰਗ ਕਰ ਲੈਣੀ ਆ। ਸੋ ਤੁਸੀਂ ਦੇਖ ਸਕਦੇ ਹੋ ਪਰਨਾ ਜਿਹੜਾ, ਪਰਨਾ ਜਦੋਂ ਵੀ ਬੰਨ੍ਹਣਾ ਪੋਲੇ ਹੱਥ ਦੇ ਨਾਲ ਬੰਨ੍ਹਣਾ ਤਾਂ ਕਿ ਸ਼ੇਪ ਵਧੀਆ ਬਣੇ। ਸੋ ਲਾਸਟ ਵਾਲਾ ਲੜ ਆਪਾਂ ਹਲਕਾ ਜਿਹਾ ਮੋੜ ਕੇ ਵਧੀਆ ਤਰੀਕੇ ਨਾਲ ਸਫਾਈ ਕਰਕੇ ਆਪਾਂ ਲਾ ਦਾਂਗੇ। ਸੋ ਲੜ ਲਾਸਟ ਜਿਹੜਾ ਲਾਉਣਾ ਉਹ ਵੀ ਤੁਹਾਨੂੰ ਹੋਰ ਤਰੀਕੇ ਨਾਲ ਦੱਸਾਂਗੇ। ਬਾਹਲੇ ਭਰਾ ਕਹਿ ਦਿੰਦੇ ਵੀ ਲੜ ਸਾਡਾ ਢਿੱਲਾ ਹੋ ਗਿਆ। ਢਿੱਲੇ ਵਾਲੀ ਦਿੱਕਤ ਅੱਜ ਤੁਸੀਂ ਇਸ ਤਰੀਕੇ ਨਾਲ ਜੇਕਰ ਲੜ ਲਾਉਂਗੇ ਆਉਣੀ ਹੀ ਨਹੀਂ ਗੀ। ਸੋ ਜਿਹੜਾ ਪਹਿਲਾ ਲੜ ਲਾਇਆ ਸੀ ਨੋਕ ਤੋਂ, ਉਹਦੇ ਥੱਲੇ ਦੀ ਹੱਥ ਕੱਢ ਕੇ ਆਪਾਂ ਵਿੱਚ ਦੀ ਲੜ ਲੰਘਾ ਕੇ ਉੱਪਰ ਲੈ ਜਾਵਾਂਗੇ ਤਾਂ ਕਿ ਵਧੀਆ ਤਰੀਕੇ ਦੇ ਨਾਲ ਆ ਜਿਹੜਾ ਲੜ ਆਪਣਾ ਲੱਗ ਜਾਵੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਸਾਂਝਾ ਵੀ ਜ਼ਰੂਰ ਕਰੋ। ਸਾਢੇ ਤਿੰਨ ਮੀਟਰ ਰੂਬੀਆ ਕੱਪੜੇ ਦੇ ਵਿੱਚ ਆਪਾਂ ਜਿਹੜਾ ਪਰਨਾ ਉਹ ਬੰਨ੍ਹ ਰਹੇ ਹਾਂ।
ਤੇ ਜੇਕਰ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਦੇ ਆ ਤਾਂ ਹੋ ਸਕਦਾ ਪਤਾ ਨਹੀਂ ਕਿੰਨੇ ਕੁ ਵੀਰ ਭਰਾ, ਸੱਜਣ ਮਿੱਤਰ ਹੋਰ ਦਸਤਾਰ ਨਾਲ ਜੁੜ ਜਾਣ ਤੇ ਪਰਨਾ ਜਾਂ ਸੋਹਣੀ ਪੱਗ ਆ ਉਹ ਬੰਨ੍ਹਣੀ ਸਿੱਖ ਜਾਣ। ਸੋ ਤੁਸੀਂ ਦੇਖ ਸਕਦੇ ਹੋ ਪਰਨਾ ਕੰਪਲੀਟਲੀ ਬੰਨ੍ਹਿਆ ਜਾ ਚੁੱਕਿਆ ਭਾਈ। ਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ ਸਿਰ ਕਵਰ ਕਰਨਾ, ਸਿਰ ਕਵਰ ਕਰਕੇ ਪ੍ਰੋਪਰ ਆ ਜਿਹੜੀ ਵੀਡੀਓ ਕੰਪਲੀਟ ਹੋ ਜੂਗੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਜੇਕਰ ਤੁਹਾਨੂੰ ਕੋਈ ਵੀ ਪੱਗ ਬੰਨ੍ਹਦੇ ਟਾਈਮ ਜਾਂ ਪਰਨਾ ਬੰਨ੍ਹਦੇ ਟਾਈਮ ਪ੍ਰੋਬਲਮ ਆਉਂਦੀ ਆ ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਦਿੱਤਾ ਹੋਇਆ, ਜੇਕਰ ਕਿਸੇ ਵੀ ਵੀਰ ਨੇ ਕਿਸੇ ਵੀ ਸ਼ਹਿਰ ਦੇ ਵਿੱਚ ਦਸਤਾਰ ਮੰਗਵਾਉਣੀ ਹੋਵੇ, ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।